ਬਾਈ, ਬਾਈ ਮਾਰੀਂ ਨਾ ਬਾਈ ਬਣ ਕੇ, ਮਾਰੀ ਨਾ ਬਾਈ ਬਣ ਕੇ, ਗਲਤੀ ਹੋ ਗਈ ਬਾਈ।
ਅੱਛਾ ਅੱਛਾ ਮਾਰੀ ਨਾ। ਨਾ ਮਾਰ। ਨਹੀਂ ਨਹੀਂ, ਗਲਤੀ ਤੂੰ ਇਹ ਦੱਸ, ਜੇ ਉਹ ਬੁੜੀ ਮਰ ਜਾਂਦੀ, ਉਹਦਾ ਅਸੀਂ ਟਾਈਮ ਤੇ ਆ ਗਏ।
ਹਾਂਜੀ ਹਾਂਜੀ ਹਾਂਜੀ।
ਹੂੰ
ਆਈ ਬਾਈ, ਬਾਈ, ਬਾਈ ਬਣ ਕੇ ਗਲਤੀ ਮੰਨ ਗਿਆ ਬਾਈ, ਉਹ ਬਾਈ ਗਲਤੀ ਮੰਨ ਗਿਆ ਬਾਈ,
ਗਲਤੀ ਮੰਨਿਆ ਨਹੀਂ, ਗਲਤੀ ਬਹੁਤ ਤੂੰ ਮੰਨੇ, ਤੈਨੂੰ ਮਨਾਈ ਹੈ, ਮੰਨਿਆ ਨਹੀਂ ਤੂੰ
ਮੰਨ ਗਿਆ ਬਾਈ, ਮੰਨ ਗਿਆ ਬਈ।
ਗਲਤੀ, ਤੂੰ ਮੰਨਿਆ ਨਹੀਂ, ਮਨਾਈ ਹੈ। ਬਾਈ ਆਹ ਬੰਦਾ ਘਰੇ ਵੜ ਕੇ ਜੀ ਸ਼ਰੇਆਮ ਬੰਦੇ ਨੇ ਜੀ ਇੱਥੇ ਨਾ ਲੁੱਟ ਖੋਹ ਨੂੰ ਅੰਜਾਮ ਦੇਣ ਦੀ ਤਿਆਰੀ ਸੀਗਾ। ਬਾਹਰ ਇਹਦੀ ਗੱਡੀ ਵੀ ਖੜੀ ਹੈ। ਗੱਡੀ ਕਿਹੜੀ ਆ ਓਏ? ਭੌਂਕ।
ਨੋਵਾ ਜੀ, ਨੋਵਾ।
ਅੱਛਾ, ਇਨੋਵਾ ਗੱਡੀ ਹੈ।
ਹਾਂਜੀ।
ਦੇਖੋ ਬਾਈ, ਇਨੋਵਾ ਗੱਡੀ ਦਾ ਇਹਨੂੰ
ਆਈ ਆਈ ਬਾਈ, ਆਈ ਬਾਈ।
ਇਨੋਵਾ ਗੱਡੀਆਂ ਲਈ ਫਿਰਦੇ ਆ, ਇਨੋਵਾ ਬਾਈ, ਇਨੋਵਾ। ਤੇ ਇੱਥੇ ਜ਼ਹਿਰ ਖਾਣ ਨੂੰ ਪੈਸਾ ਨਹੀਂ। ਸਾਹਮਣੇ ਦੇਖ, ਸਾਹਮਣੇ ਦੇਖ, ਕੀ ਕਰਨ ਆਇਆ ਸੀਗਾ। ਅਸੀਂ ਤੁਹਾਨੂੰ ਇਹ ਦੱਸਦੇ ਆ ਵੀ ਇੱਥੇ ਬਾਈ ਘਰੇ ਵੜ ਕੇ ਨਾ ਬੰਦੇ ਨੇ ਪੈਸਾ ਧੇਲਾ ਜੋ ਵੀ ਹੈ ਇਹਨੇ ਸਾਰਾ ਮਤਲਬ ਇਕੱਠਾ ਕਰ ਲਿਆ ਸੀ। ਉਹ ਤਾਂ ਚਲੋ ਸਾਡੀ ਕਿਸਮਤ ਚੰਗੀ ਸੀਗੀ, ਅਸੀਂ ਇੱਥੇ ਪਹੁੰਚ ਗਏ, ਘਰ ਵਾਲੇ ਜਿਹੜੇ ਭਰਾ ਸੀ ਉਹ ਪਹੁੰਚ ਗਏ ਤੇ ਇਹਨਾਂ ਦਾ ਬਚਾਅ ਹੋ ਗਿਆ। ਕੀ ਕੀ ਇਕੱਠਾ ਕਰ ਲਿਆ ਸੀ ਓਏ?
ਬਈ ਪੈਸੇ ਤੇ ਸੋਨਾ ਇਕੱਠਾ ਕਰ ਲਿਆ ਸੀਗਾ ਬਈ।
ਅੱਛਾ, ਉਹਦੀ ਮਤਲਬ ਪੇਟੀ ਬੰਨ ਲਈ ਸੀਗੀ, ਪੇਟੀ ਬੰਨ ਲਈ ਸੀ।
ਹਾਂਜੀ। ਭੰਨ ਵਾਲੀ ਸੀ ਬਈ। ਹਾਂਜੀ, ਅਲਮਾਰੀ ਚੋਂ ਪੈਸੇ ਕੱਢੇ ਜੀ ਮੈਂ।
ਅੱਛਾ, ਅਲਮਾਰੀ 'ਚ ਕਿੰਨੇ ਕਿੰਨੇ ਪੈਸੇ ਹੋਣਗੇ, ਕਿੰਨੇ ਅੰਦਾਜ਼ਾ ਜਾ?
ਹੋਊਗਾ ਜੀ 5 ਲੱਖ ਰੁਪਏ ਦਾ ਹੋਊਗਾ।
5 ਲੱਖ ਰੁਪਇਆ ਹੋਊਗਾ।
ਹਾਂਜੀ।
ਗੋਲਡ ਕੇ ਸੋਨਾ ਕਿੰਨੇ ਤੋਲੇ ਹੋਊਗਾ?
ਸੋਨਾ ਹੋਊਗਾ ਵੀ 6 ਤੋਲੇ ਦਾ ਹੋਊਗਾ ਜੀ।
6-7 ਤੋਲੇ ਹੋਣਗੇ।
ਹਾਂਜੀ।
ਕਿਵੇਂ ਆਇਆ ਇਹਨਾਂ ਦੇ, ਕੀ ਕੀ ਬਣ ਕੇ ਆਇਆ ਇਹਨਾਂ ਨੂੰ? ਕੀ ਕਿਹਾ ਵੀ ਮੈਂ ਕੋਈ ਮੁਲਾਜ਼ਮ ਹੈ ਜਾਂ ਮੈਂ ਤੁਹਾਡੀ ਸੱਦਾ ਸਰਵੇ ਕਰਨਾ ਹੈ?
ਨਹੀਂ ਇਹ ਨਾ, ਨਹੀਂ ਮੈਂ, ਨਹੀਂ ਬਈ ਮੈਂ ਸਹੀ ਗੱਲ ਕਹਿੰਦਾ, ਮੈਂ ਝੂਠ ਨਹੀਂ ਬੋਲਦਾ ਬਈ।
ਝੂਠ ਨਹੀਂ ਬੋਲਣਾ, ਨਹੀਂ ਆਹ ਡੰਡਾ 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 ਦੇ ਨਾ। ਹਾਂ, ਸਹੀ ਸੀ ਗੱਲ ਦੱਸ ਦੇ, ਤੈਨੂੰ ਡੱਕਾ ਨਹੀਂ ਕਹਿੰਦੇ ਅਸੀਂ।
ਮੈਂ ਤਾਂ ਐਂ ਕਿਹਾ ਜੀ,
ਬੋਲ।
ਉਹ ਮੈਂ ਜੀ ਪਿੱਛੇ ਪੁੱਛ ਪੜਤਾਲ ਕੀਤੀ ਸੀ ਜੀ ਘਰਦਿਆਂ ਦੀ।
ਅੱਛਾ ਅੱਛਾ
ਮੈਂ ਕਿਹਾ ਇਹਨਾਂ ਦੇ ਘਰੇ ਕੌਣ ਕੌਣ ਆ? ਕਹਿੰਦੇ ਵੀ ਇਹ ਬੇਬੇ ਬਾਪੂ ਇਹਨਾਂ ਦਾ ਤੇ ਇੱਕ ਮੁੰਡਾ ਇਹਨਾਂ ਦਾ ਆਪਦਾ ਗਾ।
ਅੱਛਾ, ਨਾਂ ਨੂੰ ਪੜਤਾਲ ਪਹਿਲਾਂ ਕਰ ਲਈ ਸੀ, ਮਤਲਬ ਇਹਨਾਂ ਨੂੰ ਯਕੀਨ ਹੋ ਗਿਆ ਵੀ ਕੋਈ ਸਾਨੂੰ ਜਾਣਦਾ ਹੈ।
ਪਹਿਲਾਂ ਕਰ ਲਈ ਸੀ ਬਈ। ਹਾਂਜੀ, ਮੈਂ ਇੱਥੋਂ ਮੈਂ ਦੇਖ ਕੇ ਆਇਆ ਤੇ ਮੈਂ ਕਿਹਾ ਵੀ ਤੁਹਾਡੇ ਮੁੰਡੇ ਦਾ ਲਿਹਾਜੀ ਆ, ਮੈਂ ਕਿਹਾ ਜੀ ਮੈਂ।
ਹੂੰ
ਤੇ ਮੈਂ ਘਰੇ ਨਹੀਂ ਹੈਗਾ ਬਾਈ? ਉਹ ਕਹਿੰਦੇ ਨਹੀਂ ਗਿਆ, ਖੇਤ ਗਿਆ ਵਾ ਜੀ।
ਹੂੰ ਅੱਛਾ,
ਤੇ ਮੈਂ ਫਿਰ ਦੱਸਿਆ ਜੀ ਉਹਨਾਂ ਨੂੰ ਮੈਂ ਵੀ ਯਾਰ ਦੋਸਤ ਆ ਮੈਂ।
ਨਹੀਂ ਕੀ ਮਤਲਬ ਬਹਾਨਾ ਮਾਰਿਆ ਵੀ ਮੈਂ ਵੀ ਤੁਹਾਡੇ ਮੁੰਡੇ ਨੂੰ ਕੁਛ ਗੱਲਬਾਤ ਹੋ ਗਈ ਜਾਂ ਕੁਛ ਉਹਦਾ ਦੋਸਤ ਆ ਮੈਂ, ਇਹ ਗੱਲ ਕਹੀ, ਕੀ ਕਿਹਾ?
ਹਾਂਜੀ, ਐਂ ਕਿਹਾ ਮੈਂ ਤੁਹਾਡਾ ਮੁੰਡਾ ਉੱਥੇ ਡਿੱਗਿਆ ਪਿਆ ਮੈਂ ਕਿਹਾ।
ਅੱਛਾ
ਹਾਂ, ਕਹਿੰਦੇ ਕੀ ਗੱਲ ਹੋ ਗਈ? ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਮੋਟਰਸਾਈਕਲ ਸੀ ਉਹਦੇ ਕੋਲੇ ਤੇ ਵਾਹਵਾ ਇਕੱਠ ਜਿਹਾ ਹੋਇਆ ਪਿਆ ਗਾ।
ਅੱਛਾ ਅੱਛਾ, ਤੂੰ ਆ ਕੇ ਝੂਠ ਬੋਲਿਆ।
ਝੂਠ ਬੋਲਿਆ ਜੀ ਅੱਗੇ ਮੈਂ।
ਅੱਛਾ, ਬੋਲ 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 ਬੋਲ। ਤੇ ਘਰ ਦੇ ਤਿਆਰ ਹੋਣ ਲੱਗੇ ਸੀਗੇ, ਘਰੇ ਕੌਣ ਸੀ?
ਘਰੇ ਤਾਂ ਮਤਲਬ ਇਕੱਲੀ ਮਾਤਾ ਸੀਗੀ ਜੀ।
ਅੱਛਾ, ਇਕੱਲੀ ਮਾਤਾ ਸੀ।
ਮਾਤਾ ਸੀਗੀ ਜੀ।
ਮਾਤਾ ਜਦ ਘਬਰਾ ਗਏ ਹੋਣਗੇ ਨਾ।
ਹਾਂਜੀ।
ਦੇਖੋ ਬਾਈ, ਇਹਨੇ ਝੂਠ ਬੋਲਿਆ ਵੀ ਐਂ ਕਰਕੇ ਤੁਹਾਡੇ ਮੁੰਡੇ ਨੂੰ ਕੁਝ ਹੋਇਆ ਪਿਆ ਉੱਥੇ, ਤੇ ਮਾਤਾ ਘਬਰਾ ਗਈ ਕਿਉਂਕਿ ਬੰਦਾ ਘਬਰਾਈ ਜਾਂਦਾ, ਹੱਥਾਂ ਪੈਰਾਂ 'ਚ ਆ ਗਈ ਉਹ। ਇਹਨੇ ਉਦੋਂ ਬਾਅਦ ਜੀ ਦਵਾਈ ਸੰਘਾਈ ਚੰਗੀ ਤਰ੍ਹਾਂ ਉਹਨੂੰ, ਦਵਾਈ ਸੰਘਾ ਕੇ ਫਿਰ ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਪੂਰੀ ਘਟਨਾ ਨੂੰ ਅੰਜਾਮ ਕਿੰਨਾ ਟਾਈਮ ਪੇਟੀ ਭੰਨਣ ਤੇ ਲਾਤਾ?
ਬਾਈ
ਕਿਉਂਕਿ ਬੰਦਾ ਘਬਰਾਉਂਦਾ, ਬੰਦਾ ਡਰਦਾ ਵੀ ਹੈ।
ਪੇਟ, ਹਾਂਜੀ, ਪੇਟੀ ਦਾ ਕਿਹੜਾ ਟਾਈਮ ਲੱਗਣਾ ਜੀ, ਮੇਰੇ ਕੋਲ ਸੀਗਾ ਜੀ ਹਥਿਆਰ ਜੀ ਮੇਰੇ ਕੋਲ।
ਅੱਛਾ, ਫਿਰ ਅੰਦਾਜ਼ਾ ਫਿਰ ਵੀ ਕਿੰਨਾ ਟਾਈਮ ਲੱਗ ਗਿਆ ਹੋਣਾ?
ਲੱਗ ਗਿਆ ਹੋਊਗਾ ਮਤਲਬ 5 ਕੁ ਮਿੰਟ ਤਾਂ ਲੱਗ ਹੀ ਗਏ ਜੀ।
5 ਮਿੰਟ ਲੱਗ ਗਏ?
ਹਾਂਜੀ।
ਅੱਛਾ, ਤੇ ਉਦੋਂ ਬਾਅਦ ਫਿਰ ਮਤਲਬ ਤੂੰ ਸਮਾਨ ਸਾਰਾ ਉਹ ਤਾਂ ਭੰਨਣ ਤੇ ਲੱਗਿਆ 5 ਮਿੰਟ।
ਉਹ ਹਾਂਜੀ ਹਾਂਜੀ।
ਸਮਾਨ ਇਕੱਠਾ ਕਰਨ ਤੇ ਅੰਦਾਜ਼ਾ ਜਾਂ ਕਿੰਨਾ ਟਾਈਮ ਲੱਗ ਗਿਆ ਹੋਊਗਾ, ਕਿੰਨੇ ਕੁ ਮਿੰਟ ਲੱਗੇ ਹੋਣਗੇ?
ਮਤਲਬ ਲੱਗ ਗਿਆ ਹੋਊਗਾ, ਘੰਟਾ ਤਾਂ ਲੱਗ ਹੀ ਗਿਆ ਜੀ।
ਘੰਟਾ ਲਾਉਣਾ ਲੱਗਿਆ। ਘੰਟਾ ਕਿਉਂ ਲਾਇਆ? ਕਿ ਤੈਨੂੰ ਲਾਲਚ ਹੋ ਗਿਆ ਵੀ ਹੋਰ ਸਮਾਨ ਵੀ ਮੈਂ?
ਹਾਂਜੀ, ਲਾਲਚ ਹੋ ਗਿਆ ਸੀਗਾ ਜੀ ਮੈਨੂੰ।
ਅੱਛਾ, ਲਾਲਚ ਕਾਹਦਾ ਕਾਹਦਾ ਹੋ ਗਿਆ ਸੀ ਤੇ ਬੋਲ।
ਪੈਸੇ ਪਏ ਸੀ ਜੀ ਤੇ ਸੋਨਾ ਪਿਆ ਸੀਗਾ।
ਜਦੋਂ ਸੋਨਾ ਦੇ ਪੈਸੇ ਚੱਕ ਲਏ, ਹੋਰ ਤੈਨੂੰ ਮਗਰ ਕੀ ਲਾਲਚ ਰਹਿ ਗਿਆ? ਤੈਨੂੰ ਐਸੇ ਵੀ ਹੋਰ ਵੀ ਹੋ ਸਕਦਾ ਹੈ?
ਹਾਂਜੀ, ਮੈਨੂੰ ਹੋਰ ਵੀ ਹੋ ਸਕਦਾ ਜੀ।
ਅੱਛਾ।
ਹਾਂਜੀ, ਇਕੱਲੀ ਮਾਤਾ ਸੀਗੀ ਜੀ, ਫਿਰ ਮੈਂ ਮਾਤਾ ਨੂੰ ਤਾਂ ਸੰਘਾਤਾ ਜੀ ਕੋਲੋਂ।
ਦੇਖੋ ਬਾਈ, ਇਹ ਫੜਿਆ ਕਿਵੇਂ ਗਿਆ ਹੈ? ਮਾਤਾ ਨੂੰ ਇਹਨੇ ਸੰਘਾਤਾ ਸੀਗਾ, ਝੂਠ ਬੋਲਿਆ ਵੀ ਤੁਹਾਡੇ ਮੁੰਡੇ ਨੂੰ ਕੁਝ ਹੋਇਆ ਪਿਆ ਹੈ, ਤੁਹਾਡੇ ਮੁੰਡੇ ਦਾ ਉੱਥੇ ਐਕਸੀਡੈਂਟ ਹੋਇਆ ਪਿਆ, ਮੈਂ ਇਹਦਾ ਦੋਸਤ ਬੋਲਦਾ ਹੈ। ਬੇਬੇ ਜੀ, ਤੁਹਾਡਾ ਨਾਂ ਕਰਤਾਰ ਕੌਰ ਹੀ ਹੈ, ਤੁਹਾਡੇ ਮੁੰਡੇ ਦਾ ਨਾਂ ਪੋਤੇ ਦਾ ਕੀ ਨਾਂ ਦੱਸਿਆ ਸੀਗਾ ਜਿਹੜਾ ਵੀ ਤੇਰੇ ਦੋਸਤ ਦਾ?
ਪੁੱਤ ਦਾ ਨਾਂ ਸੀ ਮੇਰੇ ਦੋਸਤ ਦਾ ਜੀ, ਉਹ ਹੋ ਗਏ ਮਣੀ ਹੈ ਜੀ।
ਮਣੀ।
ਹਾਂਜੀ।
ਇਹ ਪਿਓ ਦਾ ਨਾਂ ਕੀ ਸੀ ਮਣੀ ਦਾ?
ਜੰਟਾ ਸਿੰਘ ਜੀ।
ਜੰਟਾ ਸਿੰਘ।
ਹਾਂਜੀ।
ਜੇ ਇਹਦੀ ਮਣੀ ਦੀ ਮਾਂ ਦਾ ਨਾਂ?
ਇਹਦਾ ਨਾਮ ਮਨਜੀਤ ਕੌਰ, ਪਤਾ ਨੀ ਮਨਿੰਦਰ ਕੌਰ ਹੈ, ਇਹੋ ਜਿਹਾ ਕੁਛ।
ਮਨਜੀਤ ਕੌਰ। ਮਤਲਬ ਤੂੰ ਪੂਰਾ ਪਿੰਡ ਦੇ ਵਿੱਚ ਪਤਾ ਕੀਤਾ ਵੀ ਉਹ ਘਰ ਵਾਲਿਆਂ ਕੋਲ ਉੱਥੇ ਘਰ ਹੈ, ਸਾਹਮਣੇ ਦਫ਼ਤਰ ਦੇ ਸਾਹਮਣੇ ਘਰ ਹੈ, ਉਹਨਾਂ ਦਾ ਕੀ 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 ਨਾਂ ਹੈ ਸਾਰਿਆਂ ਦੇ, ਹਨਾ?
ਪਤਾ ਕੀਤਾ ਸੀਗਾ ਅਸੀਂ। ਹਾਂਜੀ ਹਾਂਜੀ ਹਾਂਜੀ।
ਮਤਲਬ ਇਹਨਾਂ ਨੂੰ ਰੱਟ ਕੇ ਆਇਆ ਤੂੰ।
ਰੱਟ ਕੇ ਆਇਆ ਜੀ।
ਇਹਨਾਂ ਨੂੰ ਐ ਹੋ ਗਿਆ ਵੀ ਸੱਚੀ ਮੁੱਚੀ ਵੀ ਮਤਲਬ ਇਹਦਾ ਥੋੜਾ ਦੋਸਤੀ ਹੈ।
ਹਾਂਜੀ।
ਕਿਹੜਾ ਪਿੰਡ ਦੱਸਿਆ ਤੂੰ ਉਹਨਾਂ ਨੂੰ ਆਪਦਾ?
ਮੈਂ ਤਾਂ ਜੀ ਆਹ ਦੱਸਿਆ ਕਿ ਕੀ ਨਾਂ ਹੁੰਦਾ ਜੀ।
ਵੀ ਗੁਆਂਢੀ ਪਿੰਡ, ਕੋਈ ਵੀ ਚਲੋ ਗੁਆਂਢੀ ਪਿੰਡ ਦਾ ਹੈ।
ਹਾਂ, ਗੁਆਂਢੀ ਪਿੰਡ ਦਾ ਜੀ।
ਠੀਕ ਹੈ, ਚਲੋ ਆਪਾਂ ਪਿੰਡ ਦਾ ਨਾਂ ਤਾਂ ਪਤਾ ਕੀ ਲੈਣਾ, ਨਾ ਪਤਾ ਨਾਮ ਹੀ ਨਹੀਂ ਲੈਣਾ ਤੇਰਾ ਆਪਾਂ, ਠੀਕ ਹੈ। ਇਹ ਆਪਾਂ ਜਿਹੜੀ ਇਸ ਗਲਤੀ ਹੋਈ ਹੈ, ਤੈਨੂੰ ਗਲਤੀ ਮਨਾਉਣੀ ਵੀ ਪਊਗੀ ਆਪਾਂ, ਤੂੰ ਮੰਨੇਗਾ ਵੀ ਤੇ ਤੇਰੇ ਤਾਂ ਵੱਡੇ ਮੰਨਣਗੇ।
ਨਹੀਂ, ਗਲਤੀ ਹੋ ਗਈ।
ਇੱਕ ਮਿੰਟ ਖੜਦਾ ਜੇ, ਐ ਤੈਨੂੰ ਐ ਜਾਣ ਨਹੀਂ ਦਿੰਦੇ ਪੁੱਤ। ਤੇ ਫੜਿਆ ਕਿਵੇਂ ਗਿਆ ਦੱਸ ਦੇ ਤੂੰ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਕੀ ਕਰਨ ਆਏ ਸੀ ਘਰੇ, ਕੀ ਲੈਣ ਆਏ ਸੀਗੇ?
ਫੜ ਮੈਂ ਤਾਂ ਜੀ ਅੰਦਰ ਸੀਗਾ ਜੀ ਤੇ ਇਧਰੋਂ ਮੁੰਡਾ ਆਇਆ ਸੀਗਾ ਜੀ ਕੋਈ।
ਹੂੰ। ਅੱਛਾ।
ਠੀਕ ਆ, ਤੇ ਉਹ ਮਾਤਾ ਨੂੰ ਦੇਖ ਕੇ ਜੀ ਸਿੱਧਾ ਕਮਰੇ 'ਚ ਗਿਆ ਜੀ।
ਨਹੀਂ, ਉਹ ਕਰਨ ਕੀ ਆਇਆ ਸੀਗਾ? ਮਤਲਬ ਕੋਈ ਖੇਤ ਖੂਤ ਗਏ ਸੀ, ਕੀ ਕਰਦੇ ਸੀਗੇ?
ਉਹ ਜੀ ਖੇਤੋਂ ਆਇਆ ਸੀਗਾ ਜੀ।
ਇਹ ਖੇਤੋਂ ਕੀ ਕਰਨ ਆਇਆ ਸੀਗਾ ਉਹ?
ਰੋਟੀ ਖਾਣ ਆਇਆ ਸੀਗਾ ਜੀ।
ਰੋਟੀ ਖਾਣ ਆਇਆ ਸੀ ਦੁਪਹਿਰ ਦੀ?
ਹਾਂਜੀ।
ਅੱਛਾ।
ਤੇ ਉਹਨੇ ਮਾਤਾ ਨੂੰ ਦੇਖਿਆ ਜੀ ਡਿੱਗੇ ਪਏ। ਤੇ ਮੈਂ ਤਾਂ ਇਹ ਕਮਰੇ 'ਚ ਹੀ ਸੀਗਾ ਜੀ ਹਜੇ।
ਹੂੰ। ਅੱਛਾ।
ਤੇ ਕਮਰੇ 'ਚ ਮੈਂ ਟੱਪਣ ਲੱਗਿਆ, ਮੈਂ ਭੱਜਣ ਲੱਗਿਆ ਜੀ।
ਹੂੰ।
ਤੇ ਇਹਨਾਂ ਦੇ ਉਹ ਸੀਗਾ ਜੀ।
ਮੈਂ ਦੱਸਦਾ ਅੱਗੇ ਤੈਨੂੰ, ਮੈਂ ਦੱਸਦਾ ਅੱਗੇ ਬਾਈ, ਇਹ ਭੱਜਣ ਲੱਗਿਆ ਸੀ, ਉਹਨਾਂ ਨੇ ਲਿਆ ਫੜ ਇਹਨੂੰ। ਫੜ ਕੇ ਦੀ ਬਹੁਤ ਪਹਿਲਾਂ ਤਾਂ ਇਹਨੂੰ ਘਰੇ ਕੁੱਟਿਆ। ਕੁੱਟਣ ਤੋਂ ਬਾਅਦ ਇਹ ਬੰਦੇ ਨੂੰ ਹੁਣ ਤੁਸੀਂ ਦੇਖੋ ਸਾਹਮਣੇ ਬੰਨਿਆ ਹੋਇਆ, ਸਾਹਮਣੇ ਘਰ ਹੈ ਇਹਨਾਂ ਦਾ ਜੀ, ਤੇ ਆ ਇਧਰ ਇਹਨਾਂ ਦਾ ਸਾਰਾ ਰਹਿ ਰੂਹਣ ਵਾਲਾ ਤੇ ਪਸ਼ੂਆਂ ਵਾਲਾ ਹੈ। ਕੌਣ ਹੈ, ਕਿੰਨੇ ਕੁ ਤੁਹਾਡੇ ਮੈਂਬਰ ਹੈ ਗਰੋਹ ਦੇ ਵਿੱਚ? ਟੀਮ ਕਿੱਡੀ ਕਿੱਡੀ ਟੀਮ ਹੈ ਤੁਹਾਡੀ?
ਮਤਲਬ ਟੀਮ ਤਾਂ ਇਹ ਹੋਣਗੇ ਜੀ, 15-20 ਜਣੇ ਤਾਂ ਹੋਣਗੇ ਜੀ।
ਤੁਹਾਡੀ ਟੀਮ ਦੇ ਵਿੱਚ?
ਹਾਂਜੀ।
ਇੱਥੇ ਹੁਣ ਇਨੋਵਾ ਗੱਡੀ ਤੁਸੀਂ ਲੈ ਕੇ ਆਏ ਹੋ।
ਹਾਂਜੀ।
ਇਨੋਵਾ ਗੱਡੀ ਨਵੀਂ ਸੀ ਕਿ ਪੁਰਾਣੀ ਸੀ?
ਨਵੀਂ ਹੈ ਜੀ।
ਪੁਰਾਣੀ ਕਿਉਂ ਨਹੀਂ ਰੱਖਦੇ, ਨਵੀਂ ਕਿਉਂ ਰੱਖਦੇ ਹੋ?
ਨਵੀਂ ਨਾ, ਕਿਉਂਕਿ ਨਵੀਂ ਦੇ ਉਹ ਨੰਬਰ ਨਹੀਂ ਹੁੰਦੇ, ਨੰਬਰ ਪਲੇਟਾਂ ਨਹੀਂ ਹੈ ਨਹੀਂ ਗੀ।
ਨੰਬਰ ਪਲੇਟ ਹੈ ਨਹੀਂ ਸੀ? ਨਵਾਂ ਤੇ ਹੁਣ ਇਨੋਵਾ ਦੇ ਵਿੱਚ ਕਿੰਨੇ ਬੰਦੇ ਸੀ, ਕੌਣ ਕੌਣ ਸੀ ਤੁਸੀਂ? ਝੂਠ ਨਹੀਂ ਬੋਲਣਾ, ਸਹੀ ਸੀ ਦੱਸ ਦੇ।
ਚਾਰ ਤਾਂ ਜਨਾਨੀਆਂ ਸੀ। ਬਾਈ ਬਣ ਕੇ ਮੈਂ ਸਹੀ ਦੱਸਿਆ ਨਾ, ਬਾਈ ਬਣ ਕੇ ਮਿਹਨਤ ਵਾਲੀ ਗੱਲ ਹੀ, ਮੈਂ ਸਹੀ ਦੱਸੂ ਬਾਈ ਬਾਈ ਬਣ ਕੇ।
ਅੱਛਾ, ਬੋਲ ਬੋਲ। ਅੱਛਾ, ਬੋਲ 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 ਬੋਲ।
ਚਾਰ ਤਾਂ ਜਨਾਨੀਆਂ ਜੀ ਗੱਡੀ 'ਚ ਜੀ, ਤੇ ਤਿੰਨ ਚਾਰ ਜਣੇ ਅਸੀਂ ਸੀਗੇ ਜੀ।
ਗੱਡੀ 'ਚ? ਅੱਛਾ। ਕਿੰਨੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋ ਦਿਨ 'ਚ?
ਦਿਨ 'ਚ ਹੈਗੀ ਮੈਂ 30-35 ਤਾਂ ਦੇ ਦਿੱਤੇ ਨੇ।
30 35?
ਹਾਂਜੀ।
ਨਹੀਂ, ਤੁਸੀਂ ਸਾਰੇ ਕਿ ਤੁਹਾਡਾ ਹੋਰ ਵੀ ਹੈਗਾ ਗਰੋਹ ਹੈ?
ਸਾਡੇ ਹੈਗੇ ਜੀ, ਗੈਂਗ ਹੈਗੇ ਜੀ ਹੋਰ।
ਕਿੰਨੇ ਕੁ ਬੰਦੇ ਹੈਗੇ?
ਹੋਣਗੇ ਜੀ, 50 ਕੁ ਜਣੇ ਤਾਂ ਹੋਣਗੇ ਜੀ।
ਟੋਟਲ 50?
ਹਾਂਜੀ।
ਮਤਲਬ ਸਾਰੇ ਮਤਲਬ ਘਟਨਾਵਾਂ ਨੂੰ 50 ਬੰਦੇ, ਤੁਸੀਂ ਟੋਟਲ 35 ਘਟਨਾਵਾਂ ਨੂੰ ਅੰਜਾਮ ਦਿੰਦੇ ਹੋ।
ਹਾਂਜੀ।
ਤੁਸੀਂ ਇਹ ਚੋਰੀ ਕਰਕੇ ਉਦੋਂ ਬਾਅਦ ਤੁਸੀਂ ਕਿੱਥੇ ਆਉਣਾ ਸੀਗਾ?
ਉਦੋਂ ਬਾਅਦ ਅਸੀਂ ਕਿਤੇ ਨਹੀਂ ਜੀ, ਬਸ ਜਿਹੜਾ ਸਾਡਾ ਜੀ ਮੰਨ ਲਓ ਉਤਲਾ ਬੰਦਾ ਜੀ ਸਾਡਾ, ਬਸ ਉਹਨੂੰ ਸਾਰਾ ਕੁਝ ਦੇ ਦੇਣਾ ਸੀਗਾ ਜੀ।
ਹੂੰ। ਤੁਸੀਂ ਲਾ ਲਓ ਵੀ 5 ਲੱਖ ਤੁਸੀਂ ਇਹ ਮੰਨੇ ਆ, ਹਨਾ?
ਹਾਂਜੀ।
6 ਲੱਖ ਦਾ, 6 ਤੋਲੇ ਹੋ ਗਏ ਸੋਨਾ।
ਹਾਂਜੀ।
5 ਲੱਖ ਦਾ ਸੋਨਾ ਲਾ ਲਓ।
ਹਾਂਜੀ।
10 ਲੱਖ ਰੁਪਇਆ ਤੁਸੀਂ ਲੈ ਕੇ ਚੱਲੇ ਸੀ।
ਹਾਂਜੀ।
10 ਲੱਖ ਦੇ ਵਿੱਚੋਂ ਤੈਨੂੰ ਕਿੰਨਾ ਮਿਲਣਾ ਸੀਗਾ? ਝੂਠ ਨਹੀਂ ਬੋਲਣਾ, ਕਿੰਨੇ ਲੱਖ ਮਿਲਣਾ ਸੀ ਤੈਨੂੰ?
ਮੈਂ ਤਾਂ 2 ਲੱਖ ਮਿਲਣਾ ਸੀਗਾ ਜੀ।
2 ਲੱਖ। 8 ਲੱਖ ਕਿਹਨੂੰ ਦੇਣਾ ਸੀਗਾ?
ਜਿਹੜਾ ਸਾਡਾ ਉੱਪਰਲਾ ਜੀ।
ਥੋੜਾ ਮਕਾਨ ਮਾਲਕ ਹੈ, ਉਹਨੂੰ ਦੇਣੇ ਸੀ।
ਹਾਂਜੀ, ਉਹਨੂੰ ਦੇਣੇ ਸੀ।
ਥੋੜਾ ਜਿਹਾ ਮਕਾਨ ਮਾਲਕ ਕਹਿੰਦੇ, ਸੌਰੀ, ਥੋੜਾ ਜਿਹਾ
ਦੂਜਾ ਕੀ ਕਹਿੰਦੇ, ਮਾਲਕ ਹੀ ਸਮਝ ਲਓ ਜੀ।
ਥੋੜਾ ਮਾਲਕ ਹੈ ਜੋ ਵੀ ਥੋੜਾ ਓਨਰ ਹੈ।
ਹਾਂਜੀ।
ਠੀਕ ਹੈ, ਉਹਨੂੰ ਮਤਲਬ ਦਿਨ ਦਾ ਕਿੰਨੇ ਕੁ ਲੱਖ ਰੁਪਈਆ ਬਣ ਜਾਂਦਾ ਹੈ?
ਉਹਨੂੰ ਦਿਨ ਦਾ ਮਤਲਬ ਬਣ ਜਾਂਦਾ 50 ਕੁ ਲੱਖ ਰੁਪਏ ਦਾ ਬਣ ਜਾਂਦਾ, ਇੱਕ ਦਿਨ ਦਾ ਬਣ ਜਾਂਦਾ।
50 ਕੁ ਲੱਖ ਰੁਪਈਆ ਇੱਕ ਦਿਨ ਦਾ ਬਣਦਾ ਉਹਨੂੰ? ਇੱਕ ਦਿਨ ਦਾ ਮਤਲਬ ਉਹ ਕਮਾਈ ਕਰਦਾ ਹੈ।
ਹਾਂਜੀ।
ਮਤਲਬ ਹੁਣ ਜਿਵੇਂ ਤੂੰ 8 ਕੁ ਲੱਖ ਰੁਪਈਆ ਤੂੰ ਉਹਨੂੰ ਜਾ ਕੇ ਦੇ ਦੇਣਾ ਸੀਗਾ।
ਹਾਂਜੀ।
ਠੀਕ ਹੈ, ਤੇ ਹੋਰ ਬੰਦੇ ਵੀ ਹੈਗੇ ਆ, ਕੋਈ ਮਤਲਬ ਜ਼ਰੂਰੀ ਨਹੀਂ ਵੀ ਤੁਸੀਂ 10 ਲੱਖ ਦਾ ਡਾਕਾ ਹੀ ਮਾਰਨਾ, ਕੋਈ 50 ਦੀ ਮਾਰਦਾ, ਕੋਈ 60 ਦਾ, ਕੋਈ 70 ਦਾ, ਕੋਈ ਲੱਖ ਦਾ, ਕੋਈ 2 ਲੱਖ ਦਾ ਨਾ।
ਹਾਂਜੀ, ਹੋਰ ਬੰਦੇ। ਹਾਂਜੀ।
ਉਹਦੇ ਹਿਸਾਬ ਨਾਲ ਮਤਲਬ ਕਮਿਸ਼ਨ ਦਿੰਦੇ ਆ।
ਹਾਂਜੀ।
ਠੀਕ ਹੈ, ਹੁਣ ਜਿਵੇਂ ਤੁਸੀਂ 10 ਲੱਖ ਰੁਪਏ ਦੀ ਇਹ ਕੀਤਾ ਹੈ, ਘਪਲਾ ਕੀਤਾ ਸੀਗਾ, ਚੋਰੀ ਮਾਰ ਡਾਕਾ ਮਾਰਿਆ, ਨਾਲ ਦੇ ਨੂੰ ਤੁਹਾਨੂੰ ਉਹਨਾਂ ਨੂੰ ਵੀ ਦੇਣੇ ਸੀਗੇ?
ਹਾਂਜੀ। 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 ਨਹੀਂ, ਹਾਂਜੀ, ਦੇਣੇ ਸੀ ਉਹਨਾਂ ਨੂੰ ਵੀ।
ਤੂੰ ਕਿੰਨੇ ਕਿੰਨੇ ਸਾਲ ਪੁਰਾਣਾ ਕੰਮ ਕਰਦਾ ਇਹ?
ਮਤਲਬ 10 ਸਾਲ ਹੋ ਗਏ।
10, ਉੱਚੀ ਬੋਲ, ਬੋਲਦਾ ਨਹੀਂ।
10 ਸਾਲ ਬਾਈ, 10 ਸਾਲ ਹੋ ਗਏ।
ਤੇ ਜਿਹੜੇ ਨਵੇਂ ਆ ਉਹਨਾਂ ਨੂੰ ਵੀ ਤੇਰੇ ਦੀ ਤਨਖਾਹ ਦੇ ਘੱਟ ਦਿੰਦੇ ਆ?
ਮੇਰੇ ਨਾਲ ਤਾਂ ਜੀ ਘੱਟ ਦਿੰਦੇ ਜੀ।
ਉਹ ਲੱਖਾਂ 'ਚ ਰੱਖੇ ਹੋਏ ਆ ਕਿ ਹਜ਼ਾਰਾਂ 'ਚ?
ਹਾਂ ਹਾਂ, ਲੱਖ ਕਿਵੇਂ ਜੀ?
ਉਹ ਲੱਖਾਂ 'ਚ ਰੱਖਿਆ ਕਿ ਹਜ਼ਾਰਾਂ 'ਚ?
ਹਜ਼ਾਰਾਂ ਜੀ।
ਕਿੰਨੇ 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 ਹਜ਼ਾਰ ਰੁਪਏ ਦਿੰਦੇ ਆ ਤੁਹਾਨੂੰ ਮਹੀਨੇ ਦਾ?
ਬਸ ਮਹੀਨੇ ਦਾ, ਹਾਂ, 15 15-20 ਹਜ਼ਾਰ ਰੁਪਏ ਦੇ ਦਿੰਦੇ ਜੀ ਉਹਨਾਂ।
15, ਉਹ 15। ਅੱਛਾ, ਜਿਹੜੇ ਬੰਦੇ ਨੂੰ 2-2 ਮਹੀਨੇ ਹੋ ਗਏ, ਮਹੀਨਾ ਮਹੀਨਾ ਹੋ ਗਿਆ, ਉਹਨਾਂ ਨੂੰ 15-15 ਹਜ਼ਾਰ ਦਿੰਦੇ ਆ।
ਹਾਂਜੀ।
ਜੇ ਤੇਰੇ ਵਰਗੇ ਨੂੰ 10-10 ਸਾਲ ਹੋ ਗਏ, ਜਿਹੜਾ ਬੰਦਾ ਪੂਰਾ ਹੁਸ਼ਿਆਰ ਹੈ, ਜਿਹਨੂੰ ਮਤਲਬ ਪਤਾ ਹੈ ਵੀ ਆਪਾਂ ਆਹ ਵਾਰਦਾਤ ਨੂੰ ਅੰਜਾਮ ਦੇਣਾ ਹੈ, ਉਹਨਾਂ ਦਾ ਮਤਲਬ ਕਮਿਸ਼ਨ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਤੈਨੂੰ ਕੋਈ ਡਰ ਨਹੀਂ ਲੱਗਦਾ ਵੀ ਯਾਰ ਤੈਨੂੰ ਵੀ ਕੋਈ ਮਾਰ ਦੂਗਾ ਜਾਂ ਐਂ ਵੀ ਫੜਿਆ ਗਿਆ ਤਾਂ ਮੇਰਾ ਕੀ ਹਸ਼ਰ ਹੋਊਗਾ?
ਡਰ ਤਾਂ ਫਿਰ ਲੱਗਦੀ ਹੈ ਬਈ।
ਨਹੀਂ, ਡਰ ਤਾਂ ਲੱਗਦਾ ਤੈਨੂੰ ਮਤਲਬ।
ਵੀ ਮਾਲ ਮੂਲ ਸਾਡਾ ਚੰਗੀ ਛਕਿਆ ਵਾ ਹੁੰਦਾ ਸਿਰ ਤੋਂ।
ਕੀ ਕੀ ਖਾਣਾ, ਮਾਲ ਕੀ ਖਾਣਾ?
ਬਸ ਚਿੱਟਾ ਚੁੱਟਾ ਜਿਹੜਾ ਕੁਛ ਆ ਜੀ ਬਈ, ਉਹੀ ਸਾਰਾ ਕੁਝ ਚੱਲਦੀ ਹੈ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਹੈ?
ਹੈ ਨਹੀਂ, ਇਕੱਲੇ ਹੀ ਆ।
ਇਕੱਲੇ ਹੈ, ਮਾਂ ਪਿਓ ਹੈਗਾ?
ਆ ਮਾਂ ਪਿਓ ਤਾਂ ਹੈਗਾ ਜੀ, ਪਰ ਇੱਥੇ ਨਹੀਂ।
ਫਿਰ ਤੈਨੂੰ ਬੇਦਖਲ ਕੀਤਾ?
ਹਾਂਜੀ ਹਾਂ,
ਬੇਦਖਲ ਕੀਤਾ ਕਿ ਨਾ ਰਹਿੰਦਾ?
ਬੇਦਖਲ ਕੀਤਾ ਵਾ ਜੀ। ਮੈਂ ਤਾਂ ਹੋਰ ਪਿੰਡ, ਮੈਂ ਰਹਿੰਦਾ ਇੱਥੇ ਹੀ ਜੀ, ਨਾਲੇ ਪਿੰਡ 'ਚ ਜੀ।
ਪ੍ਰਾਪਰਟੀ 'ਚ ਕੀ ਕੀ ਹੈ? ਝੂਠ ਨਹੀਂ ਬੋਲਣਾ, ਸਹੀ ਸੀ ਦੱਸ ਦੇ, ਕੀ ਪ੍ਰਾਪਰਟੀ 'ਚ ਕੀ ਕੀ ਬਣਾਇਆ ਹੁਣ ਤੱਕ?
ਬਾ ਪ੍ਰਾਪਰਟੀ 'ਚ ਕੀ ਆ, ਆਹ ਗੱਡੀਆਂ ਵਾ, ਦੋ ਤਿੰਨ ਗੱਡੀਆਂ ਵਾ।
ਕਿਹੜੀਆਂ ਕਿਹੜੀਆਂ ਗੱਡੀਆਂ?
ਹਾਂ, ਸਕੋਡਾ, ਵਰਨਾ, i20।
ਹੂੰ, ਤਿੰਨ ਗੱਡੀਆਂ ਹੋ ਗਈਆਂ।
ਹਾਂਜੀ।
ਤੇ ਪ੍ਰਾਪਰਟੀ ਬੈਂਕ 'ਚ ਕਿੰਨੇ ਕੁ ਪੈਸੇ ਹੈਗੇ ਤੇਰੇ?
ਬੈਂਕ 'ਚ ਹੋਣਗੇ ਬਸ 15-12 ਲੱਖ ਰੁਪਏ ਦਾ ਹੋਊਗਾ।
ਤੇ ਹੋਰ ਫਲੈਟ ਫਲੂਟ ਕੋਈ, ਪਲਾਟ ਫਲੂਟ?
ਪਲਾਟ ਹੈਗੇ ਜੀ। ਹਾਂ, ਫਲੈਟ ਦੋ ਆ ਗਏ।
ਤੇ ਪਲਾਟ?
ਪਲਾਟ ਪੰਜ ਪਲਾਟ ਆ ਗਏ।
ਹਾਂ, ਪਲਾਟ ਕਿੰਨੇ ਕੁ ਦਾ ਹੈਗਾ, ਕਿੰਨੇ ਕੁ ਲੱਖ ਦਾ ਹੈਗਾ?
10-15 ਲੱਖ ਦਾ ਤਾਂ ਹੋਊਗਾ ਜੀ।
10 ਲੱਖ ਦਾ ਲੱਗ ਚੱਲ, 50 ਲੱਖ ਦਾ ਪਲਾਟ ਹੀ ਹੋ ਗਏ।
ਹਾਂ, 50 ਲੱਖ ਦੇ ਪਲਾਟ ਹੈਗੇ ਜੀ।
ਠੀਕ ਹੈ, ਤੂੰ ਕਹਿੰਦਾ 12-13 ਲੱਖ ਰੁਪਏ ਤੇਰੇ ਅਕਾਊਂਟ 'ਚ ਵੀ ਹੈ।
ਹਾਂਜੀ।
ਤਿੰਨ ਗੱਡੀਆਂ ਵੀ ਹੈ ਤੇਰੇ ਕੋਲੇ 13-13 ਲੱਖ ਦੀਆਂ।
ਤਿੰਨ ਗੱਡੀਆਂ ਜੀ।
ਤੂੰ ਤਾਂ ਕਰੋੜਾਪਤੀ ਹੈ।
ਹਾਂਜੀ। ਹਾਂਜੀ, ਹਾਂਜੀ।
ਹੁਣ ਮੈਨੂੰ ਤੇ ਇਹ ਦੱਸ, ਉਹਦਾ ਨਾਂ ਬੋਲ ਦੇ, ਪੂਰਾ ਐਡਰੈਸ ਬੋਲ ਦੇ। ਵੀਡੀਓ ਤੇ ਅਸੀਂ ਬਣਾ ਰਹੇ ਹਾਂ, ਜੇ ਪੂਰਾ ਐਡਰੈਸ ਨਾ ਦੱਸੇਗਾ, ਉਹਦਾ ਸਾਰਾ ਕੁਝ ਟਿਕਾਣਾ ਨਾ ਦੱਸੇਗਾ, ਤੇਰਾ ਕਵਰ ਕੀਤਾ ਮੂੰਹ ਲਾਹ ਕੇ ਅਸੀਂ ਤੇਰਾ ਲੋਕਾਂ ਮੂਹਰੇ ਤੈਨੂੰ ਅਸੀਂ ਜੱਗ ਜ਼ਾਹਰ ਕਰਾਂਗੇ। ਫੇਰ ਨਾ ਕਹੀਂ ਵੀ ਮੇਰੀ ਬੇਇੱਜ਼ਤੀ ਹੋ ਗਈ। ਮਾਫੀ ਮੰਗ ਵੀ ਮੇਰਾ ਨਾਂ ਹੈ, ਮੈਂ ਗਾਹਾਂ ਤੋਂ ਚੋਰੀ ਨਹੀਂ ਕਰਦਾ। ਜੇ ਮੈਂ ਗੱਲ ਕਰੂੰ, ਚੋਰੀ ਕਰੂੰਗਾ, ਤਾਂ ਇਸ ਗੱਲ ਦੀ ਜ਼ਿੰਮੇਵਾਰੀ ਮੈਂ ਲੈਂਦਾ ਵੀ ਮੈਨੂੰ ਹੀ ਕੁੱਟਿਆ ਜਾਵੇ ਤੇ ਮੇਰੇ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ, ਮੇਰਾ ਨਾਮ ਮਨਪ੍ਰੀਤ ਆ ਜੀ।
ਹੂੰ।
ਮੈਂ ਇੱਧਰ ਯੂਪੀ ਬਿਹਾਰ ਦਾ ਜੀ।
ਹੂੰ।
ਠੀਕ ਹੈ ਜੀ।
ਬੋਲਦਾ ਪੰਜਾਬੀ ਹੈ।
ਪੰਜਾਬੀ ਫਿਰ ਸਿੱਖ ਲਈ ਜੀ ਪੰਜਾਬੀ।
ਕਿੰਨਾ ਚਿਰ ਹੋ ਗਿਆ ਪੰਜਾਬ 'ਚ ਰਹਿੰਦੇ ਨੂੰ?
ਮੈਂ ਹੋ ਗਿਆ 15-20 ਸਾਲ ਬਾਈ।
15 ਸਾਲ ਹੋ ਗਏ।
ਹਾਂ।
ਤੇਰੀ ਉਮਰ ਕਿੰਨੀ ਹੈ?
ਉਮਰ ਤਾਂ ਹੈਗੀ ਜੀ 20 ਕੁ ਸਾਲਾਂ ਦੀ ਹੈਗੀ ਜੀ।
ਤੇ 5 ਸਾਲ ਦੀ ਉਮਰ 'ਚ ਇੱਧਰ ਆ ਗਿਆ ਸੀ ਤੂੰ? ਝੂਠ ਬੋਲੀ ਜਾਂਦਾ। ਝੂਠ ਨਾ ਬੋਲ, ਉਮਰ ਸਹੀ ਸੀ ਦੱਸ ਦੇ ਕਿੰਨੀ ਹੈ। ਤੈਨੂੰ ਕੁਛ ਨਹੀਂ ਕਹਿੰਦੇ ਅਸੀਂ, ਠੀਕ ਹੈ? ਉਮਰ ਦੱਸ ਕਿੰਨੀ ਹੈਗੀ?
25 ਸਾਲਾਂ ਦਾ ਜੀ।
ਬਕਵਾਸ ਨਾ ਕਰ, ਸਹੀ ਸੀ ਉਮਰ ਦੱਸ ਕਿੰਨੀ ਹੈਗੀ। ਠੀਕ ਹੈ, ਸਹੀ ਸੀ ਉਮਰ ਦੱਸ ਕਿੰਨੀ ਹੈ।
35 ਸਾਲਾਂ ਦਾ ਜੀ।
ਤੇ ਫਿਰ ਤੂੰ ਉਮਰ ਕਿਉਂ ਲੁਕੋਈ ਜਾਂਦਾ? ਉਮਰ ਲੁਕਾਉਣ ਦਾ ਕਾਰਨ ਕੀ ਹੈ?
ਨਹੀਂ, ਕਾਰਨ ਤਾਂ ਕੋਈ ਨਹੀਂ ਬਾਈ।
ਦੱਸ ਬਸ, ਦੱਸ ਫਿਰ।
35 ਸਾਲਾਂ ਦੇ ਹੈਗੇ ਆ ਬਾਈ।
ਤੇ ਕਿੰਨੀ ਉਮਰ 'ਚ ਇੱਥੇ ਆ ਗਿਆ ਸੀ ਤੂੰ?
ਬਸ ਦੇਖ ਲਓ ਜੀ, ਮਤਲਬ 15-20 ਸਾਲ ਹੋ ਗਏ ਜੀ, ਦੇਖ ਲਓ ਜੀ।
ਨਹੀਂ, ਫਿਰ ਤੂੰ ਪਹਿਲਾਂ ਝੂਠ ਕਿਉਂ ਬੋਲਿਆ?
ਨਹੀਂ, ਮੈਂ ਬੋਲਦਾ ਜੀ, ਮੈਂ ਬੋਲਦਾ ਜੀ।
ਹੈਂ?
ਬਾਈ ਬਣ, ਬਾਈ, ਬਾਈ ਬਣ ਕੇ, ਬਾਈ ਬਣ ਕੇ ਸਾਰਾ ਕੁਝ ਦੱਸਤਾ ਬਾਈ।
ਦੱਸ, ਬੋਲ। ਬੋਲ ਬੋਲ ਬੋਲ। ਬੋਲ ਬੋਲ।
ਬਾਈ, ਬਾਈ ਪੀੜ ਲੱਗਦੀ ਬਾਈ, ਉਹ ਬਾਈ ਪੀੜ ਲੱਗਦੀ ਆ।
ਬੋਲ ਬੋਲ। ਝੂਠ ਕਿਉਂ ਬੋਲਿਆ? ਝੂਠ ਕਿਉਂ ਬੋਲਦਾ, ਦੱਸ ਮੈਨੂੰ।
ਬਾਈ, ਬਾਈ ਵੈਸੇ ਹੀ ਬੋਲਦੀ ਬਾਈ, ਵੈਸੇ
ਦੱਸ। ਦੱਸ ਦੱਸ। ਬੋਲ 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 ਬੋਲ। ਦੱਸ।
ਬਾਈ, ਗਲਤੀ ਹੋ ਗਈ।
ਗਲਤੀ ਨਹੀਂ ਤਾਂ ਕੱਪੜਾ ਲਾ ਮੂੰਹ ਤੋਂ ਯਾਰ।
ਬਾਈ।
ਕੱਪੜਾ ਲਾ ਜਾ, ਦੱਸ, ਇਹ ਵੀ ਦੱਸ ਵੀ ਮੈਂ ਝੂਠ ਕਿਉਂ ਬੋਲਿਆ। ਜਾਂ ਕੱਪੜਾ ਲਾ ਮੂੰਹ ਤੋਂ।
ਬਾਈ ਮੈਂ ਵੈਸੇ ਵੈਸੇ ਡਰ ਗਿਆ ਸੀ ਬਾਈ ਮੈਂ।
ਹੈਂ? ਘਬਰਾ ਗਿਆ ਸੀਗਾ?
ਹਾਂਜੀ।
ਤੇ ਘਬਰਾਉਣ ਵਾਲੀ ਤਾਂ ਗੱਲ ਹੀ ਨਹੀਂ, ਹੁਣ ਤੂੰ ਫੜਿਆ ਹੋਇਆ ਸੀ, ਤੈਨੂੰ ਕਹੀ ਨਹੀਂ ਤੈਨੂੰ ਅਸੀਂ ਛੱਡ ਦਿਆਂਗੇ। ਠੀਕ ਹੈ?
ਹਾਂਜੀ।
ਜੇ ਗਾਹਾਂ ਤੋਂ ਪਿੰਡ 'ਚ ਚੋਰੀ ਹੁੰਦੀ ਹੈ ਤਾਂ ਉਹਦਾ ਜ਼ਿੰਮੇਦਾਰ ਕੌਣ ਹੈ?
ਮੈਂ ਗਲਤੀ ਮੈਂ ਮੰਨਦਾ, ਮੈਂ ਜ਼ਿੰਮੇਵਾਰ ਆ ਜੇ ਗਾਹਾਂ ਤੋਂ ਕੋਈ ਪਿੰਡ 'ਚ ਚੋਰੀ ਹੁੰਦੀ ਹੈ।
ਕਿੰਨੀਆਂ ਚੋਰੀਆਂ ਕਰ ਲਈਆਂ ਹੁਣ ਤੱਕ ਆਪਦੀ ਜ਼ਿੰਦਗੀ ਦੇ ਵਿੱਚ, 10 ਸਾਲਾਂ ਦੇ ਵਿੱਚ ਘੱਟੋ ਘੱਟ ਹਜ਼ਾਰਾਂ 'ਚ ਕੀਤੀਆਂ ਕਿ ਸੈਂਕੜਿਆਂ 'ਚ ਕੀਤੀਆਂ?
ਸੈਂਕੜਿਆਂ 'ਚ ਹੀ ਕੀਤੀਆਂ ਜੀ।
ਇਹ ਗੱਪ ਹੈ, ਝੂਠ ਹੈ। ਜਿਹੜਾ ਬੰਦਾ ਇੱਕ ਦਿਨ ਦੇ ਵਿੱਚ ਤੂੰ ਲਾ ਲਾ ਵੀ ਤਿੰਨ ਤਿੰਨ ਚੋਰੀਆਂ, ਕਿੰਨੀਆਂ ਚੋਰੀਆਂ ਦਿਨ 'ਚ ਕਿੰਨੀਆਂ ਕੀਤੀਆਂ?
ਦਿਨ 'ਚ ਜੀ ਪੰਜ ਜੀ।
ਹਾਂ, ਪੰਜ, ਤੇ ਮਹੀਨੇ ਦੀਆਂ ਕਿੰਨੀਆਂ ਹੋ ਗਈਆਂ?
ਬੋਲ, 150 ਹੋ ਗਈ ਨਾ?
ਹਾਂਜੀ।
ਠੀਕ ਹੈ, 150 ਚੋਰੀ ਇੱਕ ਮਹੀਨੇ ਦੀ ਹੋ ਗਈ ਤੇ ਸਾਲ ਦੀਆਂ ਕਿੰਨੀਆਂ ਹੋ ਗਈਆਂ?
ਹਜ਼ਾਰਾਂ ਹੀ ਹੋ ਗਈਆਂ ਜੀ।
ਹਜ਼ਾਰਾਂ ਚ ਗਿਆ ਫਿਰ ਤੂੰ ਸੈਂਕੜਾਂ ਚ ਕਹੀ ਜਾਂਦਾ।
ਹਜ਼ਾਰਾਂ ਹੀ ਹੋ ਗਈਆਂ।
ਉਹ ਫੁੱਦੂ ਬਣਾਈ ਜਾਂਦਾ। ਇਹ ਦੇਖੋ ਬਈ, ਇਹ ਬੰਦੇ ਦਾ ਮੂੰਹ ਅਸੀਂ ਤਾਂ ਕਵਰ ਕੀਤਾ ਹੋਇਆ, ਕੱਲ ਨੂੰ ਕੋਈ ਗੱਲਬਾਤ ਹੋ ਜੇ ਇਹਨੂੰ। ਅਸੀਂ ਇਹ ਚੀਜ਼ ਨੂੰ ਇਹ ਨਹੀਂ ਕਹਿੰਦੇ ਵੀ ਹਨਾ ਵੀ ਅਸੀਂ ਆਪਦੇ ਤੇ ਗੱਲ ਨਹੀਂ ਲੈਣਾ ਚਾਹੁੰਦੇ, ਕਿਉਂਕਿ ਇਹੋ ਜਿਹੇ ਬੰਦੇ ਦਾ ਬਾਈ ਕੀ ਪਤਾ ਹੈ ਕੀ ਕੁਝ ਖਾ ਪੀ ਕੇ ਮਰ ਜੇ। ਇਹੋ ਜਿਹੇ ਬੰਦਿਆਂ ਤੋਂ ਬਾਈ ਬਚਣਾ ਚਾਹੀਦਾ ਹੈ, ਠੀਕ ਹੈ। ਕਿਵੇਂ ਲੋਕਾਂ ਨੂੰ ਦੱਸੋ, ਲੋਕਾਂ ਨੂੰ ਕਿਵੇਂ ਚਾਰਦੇ ਹੋ, ਕਿਵੇਂ ਫੁੱਦੂ ਬਣਾਉਂਦੇ ਹੋ, ਦੁਬਾਰੇ ਤੋਂ ਬੋਲ, ਕਿਵੇਂ ਵੜਦੇ ਹੋ ਲੋਕਾਂ ਦੇ ਘਰਾਂ 'ਚ?
ਬਸ ਲੋਕਾਂ ਦੇ ਆਂਢ ਗੁਆਂਢ ਤੋਂ ਪੁੱਛ ਲਈਦਾ ਜੀ, ਬਸ ਪਤਾ ਸਤਾ ਉਹਨਾਂ ਦਾ ਕਿਵੇਂ ਕਿਵੇਂ ਨਹੀਂ, ਕੀ ਕਰਦੇ ਆ ਇਹ ਜੀ।
ਅੱਛਾ।
ਸਾਰੀ CID ਲੈ ਲੈਂਦੇ ਆ ਜੀ। ਬਾਅਦ 'ਚ ਫਿਰ ਜਿਹੜਾ ਕੁਝ ਕਰਦੇ ਆ ਬਸ ਤੁਹਾਨੂੰ ਪਤਾ ਹੀ ਹੈ ਜੀ।
ਤੇ ਜੇ ਬੇਬੇ ਨੂੰ ਮਾਰ ਸਕਦੇ ਸੀ ਤੁਸੀਂ ਕਿ ਨਹੀਂ? ਬੇਬੇ ਜਿਵੇਂ ਬੇਬੇ ਤੇ ਮੂਹਰੇ ਅੜਦੀ ਜਾਂ ਬੇਬੇ ਰੌਲਾ ਪਾਉਂਦੀ,
ਮਾਰ ਦਿੰਦੇ।
ਤਰਸ ਨਹੀਂ ਆਉਂਦਾ ਵੀ ਸਾਡੀਆਂ ਮਾਂ ਵਰਗੀ ਹੈ?
ਤਰਸ ਵੀ ਹੁਣ ਗੁੱਸੇ ਗਿੱਲੇ 'ਚ ਤਾਂ ਫਿਰ ਸੌ ਕੁਛ ਹੋ ਜਾਂਦਾ ਬਈ।
ਅੱਛਾ, ਨਹੀਂ ਗੁੱਸੇ ਗਿਲੇ ਤਾਂ ਹੋ ਜਾਂਦਾ ਹੈ ਤੇ ਤੇਰੇ ਆਪਦੀ ਮਾਂ ਹੀ ਨਹੀਂ?
ਹੈਗੀ ਹੈ ਜੀ।
ਤੇ ਵੀ ਜੇ ਤੇਰੀ ਮਾਂ ਨੂੰ ਕੋਈ ਮਾਰੇ ਫੇਰ ਤੂੰ ਕੀ ਕਰੇਗਾ? ਬੋਲ।
ਫਿਰ ਮੈਂ
ਇਹ ਦੇਖੋ ਬਾਈ ਜੀ, ਸ਼ਰੇਆਮ ਗੁੰਡਾਗਰਦੀ ਹੈ ਜੀ, ਸ਼ਰੇਆਮ ਪੰਜਾਬ ਦੇ ਹਾਲਾਤ ਮਾੜੇ ਹੋ ਚੁੱਕੇ ਹੈ। ਸਰਕਾਰਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਇਹੋ ਜਿਹੇ ਲੋਕਾਂ ਤੇ, ਠੀਕ ਹੈ, ਚੂੜੀ ਟਾਈਟ ਹੋਣੀ ਚਾਹੀਦੀ ਹੈ। ਪਤਾ ਨਹੀਂ ਕਿੰਨੇ ਕੁ ਘਰਾਂ ਨੂੰ ਇਹੋ ਜਿਹੇ ਬੰਦੇ ਤਬਾਹ ਕਰਦੇ ਹੈ। ਸੋ ਬਾਈ ਜਿਹੜੇ ਬੰਦੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹੋ ਜਿਹੇ ਜਿਹੜੇ ਬੰਦੇ ਆ, ਦੱਸ ਓਏ ਹੁਣ ਜਾਂਦੀ ਵਾਰ ਦੱਸ ਕਿੰਨੇ ਕਿੰਨੇ ਕੁ ਬੰਦੇ ਹੈਗੇ ਆ ਗਰੁੱਪ ਦੇ ਵਿੱਚ ਟੋਟਲ ਹੁਣ?
ਟੋਟਲ ਹੈਗੇ ਜੀ 50-60 ਜਣੇ ਤਾਂ ਹੈਗੇ।
ਕਿਹੜੇ ਕਿਹੜੇ ਏਰੀਏ ਦੇ ਵਿੱਚ ਚੋਰੀਆਂ ਕਰਦੇ ਹੋ? ਕਿਹੜੇ ਕਿਹੜੇ ਏਰੀਆ ਦੇ ਵਿੱਚ ਤੁਹਾਡਾ ਮਤਲਬ ਪੂਰਾ ਸਰਗਣਾ ਜਿਹੜਾ ਹੈਗਾ ਇਹ?
ਬਸ ਸਾਰੇ ਨੇੜੇ ਤੇੜੇ ਸਾਰੇ ਹੀ ਹੈ ਜੀ।
ਨਹੀਂ ਨਹੀਂ, ਹੋਰ ਜਿਹੜੇ ਸ਼ਹਿਰ ਹੈ ਵੱਡੇ ਵੱਡੇ ਉੱਥੇ ਜਾਂਦੇ ਹੋ?
ਇੱਧਰ ਜਲੰਧਰ, ਬਰਨਾਲੇ ਅਤੇ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਅਤੇ
ਹਾਂ। ਵੇਖ ਬੰਦਾ ਬਾਈ ਸਾਰਾ ਕੁਝ ਇਹ ਮਤਲਬ ਤੁਹਾਨੂੰ ਦੱਸ ਰਿਹਾ। ਟਿਕਾਣੇ ਕਿੱਥੇ ਕਿੱਥੇ ਬਣੇ ਹੋਏ ਰਹਿਣ ਦੇ ਤੁਹਾਡੇ ਜਿਹੜੇ ਬੰਦੇ ਤੁਹਾਡੇ ਸਾਰੇ ਉਹਨਾਂ ਕਿਹੜੇ ਕਿਹੜਿਆਂ 'ਚ?
ਟਿਕਾਣੇ ਵੀ ਵੱਡੇ ਵੱਡੇ ਸ਼ਹਿਰਾਂ 'ਚ ਹੀ ਹੈ ਬਈ। ਇੱਧਰ ਲਾ ਲਾ, ਚੰਡੀਗੜ੍ਹ ਕੰਨੀ ਲਾ ਲਾ ਅਤੇ ਮੋਹਾਲੀ ਕੰਨੀ ਲਾ ਲਾ ਅਤੇ ਆਹ ਬਰਨਾਲਾ ਅਤੇ ਪਟਿਆਲਾ, ਵੱਡੇ ਵੱਡੇ ਸ਼ਹਿਰਾਂ 'ਚ ਹੈ ਜੀ।
ਹੂੰ। ਅੱਛਾ। ਹੂੰ। ਹੂੰ। ਤੇ ਖਾਣੇ ਪੀਣੇ ਕੀ ਕੀ ਹੈ ਮਤਲਬ?
ਮੀਟ, ਦਾਰੂ।
ਠੀਕ ਹੈ, ਚੰਗਾ ਖਾਣੇ ਚੰਗਾ ਪੀਂਦੇ ਆ, ਅਯਾਸ਼ੀ ਵੀ ਕਰਦੇ ਹੋਵੋਗੇ?
ਹਾਂ, ਕੁਛ ਨਹੀਂ ਛੱਡਦੇ ਜੀ, ਚੰਗਾ ਖਾਂਦੇ। ਹਾਂਜੀ।
ਕਰਦੇ ਆ?
ਹਾਂਜੀ।
ਜਾਂਦੇ ਆ ਕਲੱਬਾਂ ਕਲੁੱਬਾਂ ਹੋਰ ਹੋਟਲਾਂ ਹਾਟਲਾਂ 'ਚ?
ਹਾਂ, ਜਾਈਦਾ ਜੀ।
ਤੇ ਮਤਲਬ ਪੈਸਾ ਜੋੜਨ ਦੇ ਨਾਲ ਨਾਲ ਨਜ਼ਾਰੇ ਵੀ ਲੈਂਦੇ ਹੋ?
ਨਜ਼ਾਰੇ ਵੀ ਲੈਂਦੇ ਜੀ।
ਹੁਣ ਗਾਹਾਂ ਤੋਂ ਇਹੋ ਜਿਹਾ ਕੰਮ ਕਰੇਗਾ ਤੂੰ?
ਨਹੀਂ ਜੀ, ਗਲਤੀ ਹੋ ਗਈ ਬਾਈ।
ਜੇ ਤੇਰੀ ਵੀਡੀਓ ਅਸੀਂ ਵਾਇਰਲ ਕਰ ਦਈਏ, ਤੇਰਾ ਰਹਿਣਾ ਕੱਖ ਨਹੀਂ, ਵੇਖ ਲਾ ਤੂੰ।
ਬਾਈ ਬਣ ਕੇ ਪੈਰੀ ਹੱਥ ਲਾ ਦਿੰਦਾ ਬਾਈ ਬਣ ਕੇ, ਗਲਤ ਹੋ ਗਈ, ਗਾਹਾਂ ਵਾਸਤੇ ਨਹੀਂ ਮੈਂ ਗਲਤੀ ਕਰਦਾ ਬਾਈ।
ਗਾਹਾਂ ਤੋਂ ਹੁਣ ਤੈਨੂੰ ਮਹਿਸੂਸ ਕਿਵੇਂ ਹੋਇਆ ਵੀ ਮੈਂ ਗਲਤ ਨਹੀਂ ਕਰਦਾ?
ਮਹਿਸੂਸ ਹੋ ਗਿਆ ਜੀ ਬਸ ਮੈਂ
ਕੱਲ੍ਹ ਕਿਵੇਂ ਹੋਇਆ ਹੈ? ਕਿਉਂ ਹੋਇਆ ਹੈ? ਕੀ ਤੇਰੇ ਦਿਮਾਗ ਦੇ ਵਿੱਚ ਕੀ ਇਹੋ ਜਿਹੀ ਗੱਲ ਐਡ ਹੋਈ ਹੈ ਵੀ ਯਾਰ ਆਪਾਂ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ?
ਦਿਮਾਗ 'ਚ ਬਾਈ ਮੈਂ ਤੁਹਾਨੂੰ ਦੱਸਦਾ, ਮੈਂ ਗਲਤੀ ਮੰਨ ਗਿਆ, ਮੈਂ ਇਹੋ ਜਿਹਾ ਕੁੱਤਾ ਕੰਮ ਵੀ ਨਹੀਂ ਕਰਨਾ ਬਈ, ਮੈਂ ਤਾਂ ਕਮਾ ਕੇ ਖਾ ਲੂੰਗਾ।
ਨਹੀਂ, ਤੂੰ ਹੁਣ ਤੇਰੇ ਦਿਮਾਗ ਦੇ ਵਿੱਚ ਇਹੋ ਜਿਹੀ ਕੀ ਸੱਟ ਲੱਗੀ ਤੇਰੇ ਦਿਲ ਤੇ ਯਾਰ ਵੀ ਆਪਾਂ ਇਹ ਕੰਮ 'ਚ ਕੀ ਫਾਇਦਾ ਹੈ? ਕੀ ਦਿਲ ਦੀ ਗੱਲ ਦੱਸ, ਤੈਨੂੰ ਕੀ ਹੋਇਆ ਅੰਦਰੋਂ?
ਅੰਦਰੋਂ ਮੈਨੂੰ ਐਂ ਹੋਇਆ ਜੀ, ਮੈਂ ਮੰਨ ਕੇ ਚੱਲ ਦੂਜੇ ਕਮਾਈ ਜਾਂਦੇ, ਕੋਈ ਰੇਹੜੀ ਲਈ ਬੈਠਾ ਜੀ, ਠੀਕ ਆ, ਕੋਈ ਆਪਦਾ ਕੰਮ ਹੋਰ ਕਰੀ ਜਾਂਦਾ, ਆਪਦੇ ਹੱਥੀਂ ਕੰਮ ਕਰੂੰਗਾ ਬਈ ਮੈਂ।
ਨਹੀਂ, ਪਹਿਲਾਂ ਨਹੀਂ ਤੇਰੇ ਦਿਮਾਗ 'ਚ ਗੱਲ ਆਈ, ਹੁਣ ਕਿਉਂ, ਕੀ ਸੋਚ ਕੇ ਜਾਂ ਕਿਸੇ ਨੂੰ ਦੇਖ ਕੇ?
ਬਈ ਗਲਤੀ ਹੋ ਗਈ।
ਨਹੀਂ, ਇਹ ਕਿਹਨੂੰ ਦੇਖ ਕੇ ਮਤਲਬ ਤੈਨੂੰ ਹੋਇਆ ਦਿਲ ਤੇ ਦਿਮਾਗ?
ਬਾਈ, ਡੰਡੇ ਨੂੰ ਵੇਖ ਕੇ ਹੋਇਆ ਬਾਈ।
ਕਹਿੰਦੇ ਨਾ ਡੰਡੇ ਮੂਹਰੇ ਤਾਂ ਭੂਤ ਨੱਚਦੇ ਆ। ਡੰਡਾ ਤੇ ਕਹਿੰਦਾ ਡੰਡੇ ਨੂੰ ਦੇਖ ਕੇ ਬਾਈ ਮੇਰੇ ਡੰਡੇ ਡਾਂਗਾਂ ਇੰਨੀਆਂ ਪਈਆਂ, ਉਹ ਇਹਨੂੰ ਘੰਟਾ ਤਾਂ ਅੰਦਰ ਕੁੱਟਿਆ ਤੇ ਉਹ ਬੰਦੇ ਦੇ ਡਾਂਗਾਂ ਪੈਂਦੀਆਂ ਤੇ ਡਾਂਗਾਂ ਨੂੰ ਦੇਖ ਕੇ ਬੰਦਾ ਆਪਦਾ ਨਾਲ ਦੀ ਨਾਲ ਕਹਿੰਦੇ ਰਾਹ ਚੇਂਜ ਬਦਲ ਲੈਂਦਾ ਹੈ।
ਹਾਂਜੀ।
ਤੇ ਆਹ ਬੰਦੇ ਨੇ ਆਹ ਡਾਂਗ ਦੇਖ ਕੇ ਤੇ ਇਹ ਬੰਦਾ ਕਹਿੰਦਾ ਆਪਾਂ ਗਾਹਾਂ ਤੋਂ ਇਹੋ ਜਿਹਾ ਕੰਮ ਨਹੀਂ ਕਰਦੇ। ਇਹੀ ਗੱਲ ਕਹੀ ਨਾ ਤੂੰ?
ਹਾਂਜੀ ਹਾਂਜੀ, ਨਹੀਂ ਹੁਣ ਨਹੀਂ ਕਰਦਾ ਬਾਈ, ਜਿਹੜਾ ਕਰ ਲਿਆ ਕਰ ਲਿਆ, ਹੁਣ ਨਹੀਂ ਇਹ ਕੰਮ ਕਰਦਾ ਬਈ ਮੈਂ।
ਦੇਖੋ, ਤਾਂ ਹੀ ਲੋਕਾਂ ਨੇ ਪਈ ਪੰਜਾਬ ਪੁਲਿਸ ਐਵੇਂ ਨਹੀਂ ਵੀ ਬਣਾਈ। ਪੰਜਾਬ ਪੁਲਿਸ ਦਾ ਕਹਿੰਦੇ ਆ ਵੀ ਡੰਡਾ ਜਦੋਂ ਫੇਰਦੀ ਆ ਨਾ, ਬੰਦੇ ਚੰਗੇ ਕਹਿੰਦੇ ਕਹਾਉਂਦੇ ਵੱਡੇ ਵੱਡੇ ਜਿਹੜੇ ਆਪਦੇ ਆਪ ਨੂੰ ਨਾਡੂ ਖਾਂ ਸਮਝਦੇ ਆ, ਤੇ ਉਹਨਾਂ ਦਾ ਕੀ ਇਹ ਪਾਣੀ ਦਾ ਪਾਣੀ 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 ਕਰਨ ਦੇ ਮਾਰ ਮਾਰ ਕੇ ਇਹੋ ਜਿਹਾ ਡੰਡਾ ਫੇਰਦੇ ਉਹ। ਗਾਹਾਂ ਤੋਂ ਕਰੇਗਾ ਕੰਮ ਇਹੋ ਜਿਹਾ?
ਬਾਈ ਨਹੀਂ ਬਈ, ਹੁਣ ਛੱਡ ਦਿਓ, ਪੱਕੀ ਗੱਲ ਆ ਬਈ, ਬਣ ਕੇ ਹੁਣ ਛੱਡ ਦਿਓ, ਗਲਤੀ ਹੋ ਗਈ, ਮੈਂ ਅਗਾਂਹ ਵਾਸਤੇ ਨਹੀਂ ਕਰਦਾ ਬਈ।
ਪੱਕੀ ਗੱਲ ਹੈ? ਬਸ ਨਹੀਂ, ਆਪਾਂ ਤੈਨੂੰ ਛੱਡਤਾ, ਆਪਾਂ ਤੈਨੂੰ ਵੇਖ, ਆਪਾਂ ਤੂੰ ਇੱਥੇ, ਮੈਂ ਤਾਂ ਪੱਤਰਕਾਰ ਹੈ, ਤੂੰ ਆਪਦਾ ਕੰਮ ਕਰਨਾ ਸੀ ਕਰ ਲਿਆ, ਤੇ ਘਰਦਿਆਂ ਨੂੰ ਆਪਾਂ ਕਹਿ ਕੇ ਵੀ ਚੱਲ ਕੋਈ ਗੱਲ ਨਹੀਂ ਬਈ, ਗਲਤੀ ਹੋ ਜਾਂਦੀ ਹੈ, ਹਜੇ ਇਹਨਾਂ ਦਾ ਨੁਕਸਾਨ ਨਹੀਂ ਹੋਇਆ, ਨੁਕਸਾਨ ਹੁੰਦਾ ਤਾਂ ਬਚ ਗਿਆ, ਜੇ ਇਹਨਾਂ ਦਾ ਨੁਕਸਾਨ ਹੋ ਜਾਂਦਾ ਤਾਂ ਫਿਰ ਅਸੀਂ ਤੇਰੇ ਤੇ ਕਾਰਵਾਈ ਕਰਦੇ।
ਹਾਂਜੀ। ਹਾਂਜੀ। ਹਾਂਜੀ, ਫਿਰ ਮੰਨ ਲਓ।
ਵੀ ਅਸੀਂ ਨਾ ਪੁਲਿਸ ਵਾਲਿਆਂ ਨੂੰ ਬੁਲਾਇਆ, ਕਿਸੇ ਨੂੰ ਨਹੀਂ ਬੁਲਾਇਆ ਸੀ।
ਬਈ ਧੰਨਵਾਦ ਬਈ ਤੁਹਾਡਾ, ਨਹੀਂ ਬੁਲਾਇਆ।
ਨਹੀਂ ਬੁਲਾਇਆ ਨਾ? ਗਾਹਾਂ ਤੋਂ ਗਲਤੀ ਨਾ ਕਰਦਾ।
ਨਹੀਂ, ਮੈਂ ਗਲਤੀ।
ਮਾਫੀ ਮੰਗ ਸਾਰਿਆਂ ਨੂੰ, ਇਹ ਕਹਿ ਕੈਮਰੇ ਮੂਹਰੇ ਵੀ ਜਿਹੜੇ ਵੀਰ ਦੇਖ ਰਹੇ ਆ ਵੀ ਉਹਨਾਂ ਨੂੰ ਮੈਂ ਇਹੀ ਕਹਿਣਾ ਕਹਿੰਦਾ ਵੀ ਕਦੇ ਵੀ ਇਹੋ ਜਿਹਾ ਕੰਮ ਨਾ ਕਰੋ। ਬੋਲ।
ਬਾਈ, ਜਿਹੜੇ ਵੀਰ ਆ ਚੋਰੀਆਂ ਜਾਂ ਚਿੱਟਾ ਕੁਛ ਵੀ ਉਹ ਕਰਦੇ ਆ, ਠੀਕ ਆ, ਮੈਂ ਤਾਂ ਐਂ ਕਹਿਣਾ ਬਈ ਆਪਦੀ ਮਿਹਨਤ ਕਰਕੇ ਖਾਓ ਬਈ, ਮਿਹਨਤ ਕਰਕੇ ਖਾਓਗੇ ਤਾਂ ਵਧੀਆ ਰਹੋਗੇ, ਐ ਤੁਹਾਡਾ ਮਾਂ ਪਿਓ ਸੁਖੀ ਰਹੂਗਾ ਬਈ, ਨਾਲੇ ਆਂਢ ਗੁਆਂਢ ਨਹੀਂ ਬਈ ਗਾਲਾਂ ਦਿੰਦੇ ਨਾ ਲੜਨ ਅਗਲਾ।
ਹੂੰ। ਹੂੰ।
ਹੁਣ ਮੰਨ ਕੇ ਚੱਲ ਮੈਂ ਚੋਰੀ ਕਰਦਾ ਬਈ, ਤੇ ਕੱਲ੍ਹ ਨੂੰ ਮੈਨੂੰ ਘਰੇ ਕੋਈ ਵਾੜਦੇ ਨਹੀਂ, ਸਹੀ ਗੱਲ ਕਹਿਣਾ ਬਈ ਮੈਂ।
ਕਿੰਨੀਆਂ ਕੁ ਡਾਂਗਾਂ ਪੈ ਗਈਆਂ ਤੇਰੇ ਤੋਂ ਪਹਿਲਾਂ?
ਬਈ ਵਾਲੀਆਂ ਪੰਗਾ।
ਕਿੰਨਾ ਟਾਈਮ ਕੁੱਟਿਆ ਤੈਨੂੰ?
ਘੰਟਾ ਦਾ ਕੁੱਟਾ ਬਈ।
ਘੰਟਾ। ਘੰਟੇ 'ਚ ਤਸੱਲੀ ਹੋ ਗਈ?
ਬਈ ਮੈਂ ਬਈ ਪੂਰੀ ਤਸੱਲੀ ਹੋ ਗਈ।
ਹੁਣ ਤੈਨੂੰ ਲੱਗਦਾ ਵੀ ਤੂੰ ਤੁਰ ਪਾਏਗਾ ਕਿ ਨਹੀਂ?
ਨਹੀਂ ਬਈ।
ਕਿੰਨਾ ਕਿੰਨਾ ਟਾਈਮ ਨਹੀਂ ਤੁਰਦਾ? ਘੱਟੋ ਘੱਟ ਕਿੰਨਾ ਟਾਈਮ ਤੈਨੂੰ ਬੈੱਡ ਰੈਸਟ ਚਾਹੀਦੀ ਹੈ?
ਮੈਂ 3-4 ਮਹੀਨੇ ਜੀ।
3-4 ਮਹੀਨੇ ਨਹੀਂ ਉੱਠਦਾ ਹਨਾ?
ਨਹੀਂ ਉੱਠਦਾ, ਮੂਹਰੇ ਸਿਆਲ ਆ ਗਿਆ ਬਈ।
ਮੂਹਰੇ ਸਿਆਲ ਆ ਗਏ। ਇਹ ਬਾਈ ਇਹ ਬੰਦੇ ਤੋਂ ਤੁਸੀਂ ਸਿੱਖੋ ਕੁਛ। ਇਹ ਕਹਿੰਦੇ ਬਾਈ 3-4 ਮਹੀਨੇ ਤਾਂ ਮੈਂ ਠੀਕ ਹੈ, ਜੇ ਮੈਂ ਵੈਸੇ ਵੀ ਮਿਹਨਤ ਕਰਦਾ ਚੰਗੀ ਐ, ਚਾਹੇ ਘੱਟ ਕਮਾਉਂਦਾ, ਚਾਹੇ ਆਪਦੇ ਘਰੇ ਰਹਿੰਦਾ, ਆਪਦੇ ਮਤਲਬ ਪਰਿਵਾਰ ਕੋਲੇ ਰਹਿੰਦਾ।
ਨਾਲੇ ਪਰਿਵਾਰ ਕੋਲ ਰਹਿੰਦਾ ਵੀ, ਜੇ ਮੈਂ ਇਹੋ ਜਿਹੇ ਕੰਮ ਨਾ ਕਰਦਾ ਨਾ ਵੀ ਮੈਂ ਆਪਦੇ ਪਰਿਵਾਰ 'ਚ ਰਹਿੰਦਾ ਵੀ, ਨਾਲੇ ਵਧੀਆ ਮੇਰੇ ਰਿਸ਼ਤੇਦਾਰ ਮੈਨੂੰ ਬੁਲਾਉਂਦੇ। ਹੁਣ ਬਈ ਮੈਨੂੰ ਕੋਈ ਰਿਸ਼ਤੇਦਾਰ ਨਹੀਂ ਮੂੰਹ ਲਾਉਂਦਾ, ਨਾ ਮੈਨੂੰ ਘਰ ਦੇ ਮੂੰਹ ਲਾਉਂਦੇ ਵੀ ਬੇਦਖਲ ਕਰਤਾ ਉਹਨਾਂ।
ਨਹੀਂ ਬਾਈ, ਫਿਰ ਤੂੰ ਕਰਤੂਤਾਂ ਤੇਰੀਆਂ ਮਾੜੀਆਂ ਨਾ, ਕਰਤੂਤਾਂ ਮਾੜੀਆਂ ਤੇਰੀਆਂ।
ਬਈ ਕੀ ਕਰੀਏ ਵੀ, ਨਾਲ ਦੇ ਨੇ ਬਸ ਉਹ ਕਰਤਾ, ਉਹਦੇ ਮਗਰ ਲੱਗ ਲਿਆ ਜੀ ਨਾਲ ਦੇ।
ਸੋ ਬਾਈ ਤੇਰੀ ਜ਼ਿੰਦਗੀ ਖਰਾਬ ਕਿਹਨੇ ਕੀਤੀ ਹੈ? ਕੋਈ ਹੈ ਕੋਈ ਉਹਦਾ ਨਾਂ ਲੈਣਾ ਚਾਹੁੰਦਾ ਤੂੰ?
ਬਸ ਨਾਂ ਨਹੀਂ ਬਈ ਲਾਉਣਾ ਚਾਹੁੰਦਾ ਮੈਂ।
ਨਹੀਂ ਤੇ ਕੋਈ ਲੈ ਜੇ, ਕੋਈ ਚੱਕਰ ਨਹੀਂ ਯਾਰ, ਕੋਈ ਖੁੱਲ੍ਹ ਕੇ ਲੈ ਜੇ। ਕੀ ਨਾਂ ਹੈ ਉਹਦਾ?
ਜਗਤਾਰ ਆ ਜੀ ਉਹਦਾ ਨਾਂ।
ਅੱਛਾ, ਤੈਨੂੰ ਕਿਵੇਂ ਲੈ ਗਿਆ, ਕਿਵੇਂ ਲੈ ਕੇ ਆਇਆ ਕੰਮਾਂ 'ਚ ਤੈਨੂੰ ਉਹ?
ਉਹ ਅਸੀਂ ਜੀ ਇਕੱਠੇ ਪੜ੍ਹਦੇ ਹੁੰਦੇ ਸੀਗੇ ਜੀ, ਅਤੇ ਉਹਦੇ ਨਾਲ ਬਸ ਮੇਰੀ ਲਿਹਾਜ਼ ਪੈ ਗਈ ਜੀ।
ਹੂੰ ਹੂੰ ਹੂੰ। ਠੀਕ ਹੈ।
ਅਤੇ ਮੈਨੂੰ ਕਹਿੰਦਾ ਵੀ ਆ ਜਾ, ਕਹਿੰਦਾ ਵੀ ਆਪਾਂ ਕੰਮ ਚੱਲ ਕੇ ਆਉਣਾ। ਮੈਂ ਕਿਹਾ ਚੱਲ ਠੀਕ ਆ ਵੀ, ਆ ਗਿਆ ਮੈਂ।
ਹੂੰ।
ਅਤੇ ਉਹ ਬਈ ਚਿੱਟਾ ਲਾਉਣ ਬਹਿ ਗਿਆ ਜੀ, ਅਤੇ ਕਈ ਤਰ੍ਹਾਂ ਦੇ ਨਸ਼ੇ ਕਰਦਾ।
ਹੂੰ। ਹੂੰ।
ਉਹਨੇ ਮੈਨੂੰ ਲੱਗਦਾ, ਮੈਨੂੰ ਕਹਿੰਦਾ ਆਹ ਵੇਖ, ਕਹਿੰਦਾ ਵੇਖ ਕਿੰਨੇ ਨਜ਼ਾਰੇ ਆਉਂਦਾ।
ਵੀ ਸਵਾਦ ਦੇਖ ਇਹਦਾ ਕਿੰਨਾ ਹੈ।
ਹਾਂ, ਸਵਾਦ ਦੇਖ। ਮੈਂ ਸਵਾਦ ਦੇਖਿਆ ਜੀ, ਅਤੇ ਦੂਜੇ ਦਿਨ ਫਿਰ ਮੈਨੂੰ ਭਾਲ ਉੱਠੀ ਜੀ, ਫਿਰ ਮੈਂ ਇਸ ਕੰਮਾਂ 'ਚ ਪੈ ਗਿਆ ਵੀ। ਅਤੇ ਉਹਨੇ ਬਾਕੀ ਮੈਨੂੰ ਦੱਸਿਆ, ਕਹਿੰਦਾ ਇਸ ਚੀਜ਼ 'ਚ ਕਹਿੰਦਾ ਕਮਾਈ ਵਾਲੀ ਹੈ, ਕਹਿੰਦਾ ਡਾਕੇ ਡੂਕੇ ਮਾਰਨੇ, ਕਹਿੰਦਾ ਅਤੇ ਕੀ ਕਰੇਗਾ, ਕਹਿੰਦਾ ਦਿਹਾੜੀਆਂ ਕਿਹਦਾ ਕਰੇਗਾ।
ਹੂੰ। ਉਹ ਆਪ ਹੈਗਾ ਕਿ ਨਹੀਂ ਅੱਜ ਉਹ?
ਨਹੀਂ ਜੀ, ਗਿਆ ਬਾਈ ਕਿਤੇ।
ਕਿੱਥੇ ਗਿਆ ਉਹ?
ਸੱਚੀ ਗੱਲ ਦੱਸ, ਝੂਠ ਨਾ ਮਾਰ। ਕਿੱਥੇ ਜਿਉਂਦਾ ਕਿ ਮਰ ਗਿਆ?
ਨਹੀਂ, ਮਰ ਗਿਆ ਜੀ ਉਹ।
ਫਿਰ ਤੂੰ ਕਹਿੰਦਾ ਕਿਤੇ ਗਿਆ ਹੋਇਆ। ਉਹ ਤਾਂ ਉੱਥੇ ਵਗ ਗਿਆ ਜਿੱਥੋਂ ਬੰਦਾ ਆ ਨਹੀਂ ਸਕਦਾ।
ਹਾਂ, ਉੱਥੇ ਵਗ ਗਿਆ।
ਕਾਹਦੇ ਨਾਲ ਮਰ ਗਿਆ ਉਹ?
ਉਹ ਫਿਰ ਨਸ਼ੇ ਬਾਹਲੇ ਕਰਨ ਲੱਗ ਗਿਆ ਸੀ ਬਈ ਯਾਰ।
ਤੇ ਫਿਰ ਉਹ ਆਪ ਤਾਂ ਮਰ ਗਿਆ, ਫਿਰ ਤੈਨੂੰ ਵੀ ਆਪਦੀ ਜਿਹੜੀ ਲਾਈਨ ਚ ਆਪ ਗਿਆ, ਉੱਥੇ ਤੂੰ ਜਾ ਵੜਾ ਹੁੰਦਾ ਜੇ ਤੂੰ ਇਹ ਕੰਮ ਨਾ ਛੱਡਦਾ।
ਹਾਂਜੀ। ਨਹੀਂ ਬਈ, ਮੈਂ ਬਸ ਜੀ ਹੁਣ ਆਪਾਂ ਸੁਧਰ ਗਏ ਜੀ, ਹੁਣ ਆਪਾਂ ਇਹੋ ਜਿਹਾ ਕੋਈ ਕੰਮ ਕਰਨਾ ਹੀ ਨਹੀਂ ਬਈ ਜਿਹਦੇ ਨਾਲ ਬੇਇੱਜ਼ਤੀ ਹੋਵੇ ਤੇ ਸਰੀਰ ਦਾ ਨੁਕਸਾਨ ਹੋਵੇ ਜੀ।
ਹੁੰਦਾ ਹੈ ਨਾ?
ਹੁੰਦਾ ਜੀ।
ਤੂੰ ਦੇਖ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਹੋ ਗਏ। ਅੱਗੇ ਹੈ ਸੀ ਪੰਜਾਬ ਦੇ ਵਿੱਚ ਆਹ ਕੁਛ?
ਨਾ ਜੀ, ਇਹੋ ਜਿਹਾ ਕੁਛ ਤਾਂ ਅੱਗੇ ਹੈ ਹੀ ਨਹੀਂ ਸੀਗਾ ਬਈ।
ਜੇ ਆਪਣੀ ਕੋਈ ਭੈਣ ਜਾ ਰਹੀ ਹੈ, ਆਪਣੀ ਮਾਂ ਜਾ ਰਹੀ ਹੈ, ਤਾਂ ਆਪਾਂ ਨੂੰ ਕੋਈ ਡਰ ਹੁੰਦਾ ਸੀ ਵੀ ਕੋਈ ਗੱਲ ਨਹੀਂ, ਅੱਜ ਮੰਡੀ ਜਾ ਰਹੀ ਹੈ, ਸ਼ਾਮ ਨੂੰ ਘਰੇ ਆ ਜੂ।
ਨਹੀਂ।
ਅੱਜ ਰਿਸ਼ਤੇਦਾਰੀ ਤੋਂ 20-20, 30 ਕਿਲੋਮੀਟਰ ਤੁਰ ਕੇ ਵਗ ਜਾਂਦਾ ਸੀ ਆਪਣੇ ਰਿਸ਼ਤੇਦਾਰ ਕੋਲੇ, ਹਨਾ?
ਨਹੀਂ ਨਹੀਂ, ਡਰ ਨਹੀਂ ਸੀਗਾ ਬਈ। ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਪਰਿਵਾਰ ਦੇ ਕਿਸੇ ਬੰਦੇ ਨਾਲ ਵੀ ਨਹੀਂ ਭੇਜ ਸਕਦੇ, ਇੰਨਾ ਸੇਫ ਸੇਫ ਹੈ ਨਹੀਂ।
ਨਹੀਂ। ਨਹੀਂ ਭੇਜ ਸਕਦੇ ਬਈ।
ਗਾਹਾਂ ਤੋਂ ਗਲਤੀ ਕਰੇਗਾ ਨਾ?
ਨਹੀਂ ਬਈ, ਗਲਤੀ ਮੰਨ ਗਿਆ ਬਈ ਮੈਂ।
ਸੋ ਬਾਈ, ਇਹ ਬੰਦਾ ਗਲਤੀ ਮੰਨ ਰਿਹਾ ਹੈ, ਕਿਉਂਕਿ ਜਦੋਂ ਬੰਦਾ ਗਲਤੀ ਮੰਨੇ ਤਾਂ ਉਹਨੂੰ ਬੰਦੇ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਸੋ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਤੇ ਇਹ ਜਿਹੜਾ ਬੰਦਾ ਹੈ ਤੇ ਗਾਹਾਂ ਤੋਂ ਇਹ ਕਹਿੰਦਾ ਬਾਈ ਮੈਂ ਇਹੋ ਜਿਹੀ ਹਰਕਤ ਨਹੀਂ ਕਰਦਾ, ਇਹਦੀ ਵੀ ਜ਼ਿੰਦਗੀ ਕਿਸੇ ਨੇ ਖਰਾਬ ਕੀਤੀ ਹੈ। ਚਲੋ ਆਪਾਂ ਇਹਦਾ ਮੂੰਹ ਖੋਲ ਕੇ ਇਹਦੀ ਜਿਹੜੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੇ। ਤੇ ਜਦੋਂ ਬੰਦਾ ਇੱਕ ਵਾਰੀ ਸੁਧਰਦਾ, ਉਹਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ ਹੈ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ, ਵੀਡੀਓ ਸ਼ੇਅਰ ਕਰੋ। ਤੇ ਵੀਡੀਓ ਆਪਾਂ ਨਾ ਤਾਂ ਬਣਾਈ ਹੈ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਹਾਂ ਯਾਰ ਵੀ ਲੋਕਾਂ ਦੇ ਘਰਾਂ 'ਚ ਕਿਵੇਂ ਆ ਕੇ ਲੋਕਾਂ ਨੂੰ ਵੜ ਵੀ ਮਤਲਬ ਠੱਗਦੇ ਆ, ਕਿਉਂਕਿ ਇਹ ਵੀਡੀਓ ਦੇਖ ਕੇ ਲੋਕਾਂ ਨੂੰ ਚਾਨਣ ਹੋ ਜੂ, ਅਗਲਾ ਬਾਰ ਬੂਰ ਖੋਲ੍ਹਣੋਂ ਹਟ ਜੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਧੰਨਵਾਦ।